ਫੁੱਲਦਾਰ ਬੂਟੇ ਦੇਖ ਲਏ ਤੇ ਤੁਸੀਂ ਹੁਣ ਦੇਖੋ ਜੀ ਫਲਦਾਰ ਬੂਟੇ, ਨਿੰਬੂ ਸ਼ਿੰਬੂ।
ਆਲੂ ਬੁਖਾਰਾ ਹੀ ਆ, ਬਹੁਤ ਲੱਗਿਆ ਨੂੰ।
ਕਿਹੜਾ? ਆਲੂ ਬੁਖਾਰਾ, ਹਾਂ, ਆਲੂ ਬੁਖਾਰਾ ਦੇਖੋ ਜੀ, ਫਲ ਲੱਗਿਆ।
ਇੱਧਰ।
ਆਹ ਵੇਖੋ, ਕਮਾਲ ਹੈ। ਆਪਣੇ ਤਾਂ ਹੁਣ ਸਾਰਾ ਕੁਝ ਹੀ ਹੋਣ ਲੱਗ ਗਿਆ ਲੱਡੂ ਮੇਰੇ ਹਿਸਾਬ ਨਾਲ, ਪਹਿਲਾਂ ਜਿਵੇਂ ਹੁੰਦਾ ਸੀ।
ਹਾਂ, ਉਸ ਹਿਸਾਬ ਦੀਆਂ ਵੈਰਾਈਟੀਆਂ।
ਹਾਂ, ਵੈਰਾਈਟੀਆਂ ਆ ਗਈਆਂ ਧੁੱਪ ਨੂੰ ਸਹਾਰਨ ਵਾਲੀਆਂ। ਨਹੀਂ ਤਾਂ ਆਲੂ ਬੁਖਾਰੇ ਤਾਂ ਪਹਿਲਾਂ ਭਾਲੇ ਨਹੀਂ ਆਉਂਦੇ ਸੀ, ਹੁਣ ਤਾਂ ਭਰਿਆ ਪਿਆ ਜਮਾਂ, ਵਾਕਈ ਕਮਾਲ ਹੈ।
ਆ ਕਿੰਨੂ।
ਆਹ ਕਿੰਨੂ ਹੈ।
ਤੇ ਆਹ ਨਿੰਬੂ ਨਾਲ।
ਆ ਨਿੰਬੂ, ਨਿੰਬੂ ਤਾਂ ਲੱਗੇ ਪਏ ਆ ਵਧੀਆ। ਬਹੁਤ ਸੋਹਣਾ। ਆਹ ਬੜਾ ਵੱਡਾ ਬੂਟਾ ਹੈ। ਇਹ ਕੀ ਹੈ?
ਇਹ ਨਹੀਂ ਪਤਾ ਜੀ ਕਾਹਦਾ।
ਮਤਲਬ ਬੂਟਾ ਹੈ, ਕੱਲਾ ਬੂਟਾ ਇਹਦਾ, ਹਜੇ ਪਤਾ ਨਹੀਂ ਲੱਗਿਆ ਰਾਸ਼ੀ ਕੀ ਹੈ ਇਹਦੀ।
ਉਹ ਚੀਕੂ ਆ ਜੀ।
ਹੈਂ?
ਚੀਕੂ।
ਚੀਕੂ, ਹਾਂ।
ਉਹ ਸ਼ਾਇਦ ਆੜੂ ਦਾ ਜੀ।
ਉਹ ਆੜੂ ਦਾ, ਹਾਂ। ਆਹ ਕੀ ਇਮਲੀ ਜੀ?
ਔਲਾ ਸੀਗਾ ਜੀ, ਔਲੇ ਦਾ।
ਔਲਾ? ਔਲਾ।
ਇਹਨੂੰ ਇਹ ਉਸੇ ਨਾਲ ਦਾ ਨਹੀਂ, ਨਹੀਂ, ਇਹ ਤਾਂ ਆੜੂ ਵਾਲਾ ਹੀ ਆ ਗਿਆ, ਉਹਦੇ ਵਾਲਾ, ਆਲੂ ਬੁਖਾਰੇ ਵਾਲਾ।
ਹੋਰ ਉੱਧਰ ਕੀ ਕਰਦੇ ਆ, ਜੇ ਵੇਖ ਲਈਏ ਉੱਪਰ, ਉਹਨਾਂ ਕੋਲ ਵੀ ਜਾਏ ਹੋਣੇ। ਮੁੰਡੇ ਲੱਗੇ ਪਏ ਆ ਕਹੀਆਂ ਨਾਲ। ਰੋਟਾਵੇਟਰ ਲਿਆ, ਉਹ ਗੱਠੇ ਖੜੇ ਆ। ਗੰਢੇ ਆ ਕਿ ਲਸਣ ਆ ਇਹ?
ਲਸਣ।
ਲਸਣ ਵੀ ਐਤਕੀ।
ਲਸਣ ਚੋਰੀ ਵੀ ਹੋਣ ਲੱਗੀ। ਕੱਲ੍ਹ ਕਿਸੇ ਦੇ ਖੇਤੋਂ ਕੋਈ ਪੱਟ ਕੇ ਲੈ ਗਿਆ ਪੰਜ ਚਾਰ ਮਰਲੇ ਲਸਣ।
ਹਾਂ, ਪੰਜ ਚਾਰ ਮਰਲੇ। ਕਮਾਲ ਹੈ।
ਇੰਨੇ ਲਾਈ ਹੋਣੇ ਕਿਸੇ ਨੇ।
ਦੇਖੋ ਜੀ।
ਲਾਈ ਹੋਣੇ ਨਾ। ਆਪਣੇ ਪਿੰਡ।
ਮਨਪ੍ਰੀਤ ਸਿੰਘ।
ਰਾਜੇ ਕੇ ਖੇਤੋਂ।
ਵਾਈ ਆਉਂਦਾ ਕਹੀ, ਉਹ ਸਟੀਲ ਦੀ ਹੈ ਕਿ ਕਹੀ? ਤੈਨੂੰ ਤਾਂ ਨਹੀਂ ਬੁਲਾਇਆ ਯਾਰ, ਤੂੰ ਐਵੇਂ ਰੌਲਾ ਪਾਉਣ ਲੱਗ ਜਾਂਦਾ।
ਰੋਟੀਆਂ ਖਾਂਦਾ ਨਹੀਂ ਤਾਂ ਕਰਦਾ।
ਵਫਾਦਾਰੀ ਪੁਗਾਉਂਦਾ ਵਿਚਾਰਾ। ਚਿੱਟੇ ਚਿੱਟੇ ਇੱਧਰ ਸਾਰੇ ਕੰਧ ਨਾਲ ਲਾ ਛੱਡਿਆ। ਚੰਗਾ। ਚਲੋ ਦੇਖੋ ਦੋਸਤੋ, ਜਿਹਨੂੰ ਸ਼ੌਕ ਹੋਵੇ, ਕਿੱਦਾਂ ਦੀਆਂ ਕਿੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ।
ਛਾਂ ਰਹਿੰਦੀ ਹੈ, ਠੰਡ ਰਹਿੰਦੀ ਹੈ, ਮਿੱਟੀ ਨਹੀਂ ਉੱਡਦੀ। ਫਾਇਦਾ ਹੀ ਫਾਇਦਾ ਹਰੇਵਾਈ ਦਾ ਤਾਂ, ਜਿੰਨੀ ਮਰਜ਼ੀ। ਆਜੋ ਜੀ, ਆਜੋ, ਲੰਘ ਆਓ। ਇਹ ਥਾਣੇਦਾਰ ਸਾਹਿਬ ਦੇ ਭਾਈ ਸਾਹਿਬ, ਭਾਈ ਸਾਹਿਬ ਨੂੰ ਬਾਗ ਜੀ ਬਗੀਚੀ 'ਚ ਵਾੜੀ ਰੱਖਦੇ ਆ, ਉਧਰੋਂ ਬਾਈ ਨੂੰ। ਵੇਖੋ ਦੋਸਤੋ, ਸਾਰੇ ਹਰੇਕ ਵੈਰਾਈਟੀ ਦੇ ਇੱਥੇ ਮੈਨੂੰ ਲੱਗਦੀ ਲੱਗੇ ਆ ਬੂਟੇ।
ਤੇ ਸਾਹਮਣੇ ਚਿੱਟੇ ਫੁੱਲਾਂ ਵਾਲੀ ਚਾਂਦਨੀ ਹੈ।
ਚਿੱਟੇ ਫੁੱਲਾਂ ਵਾਲੀ ਚਾਂਦਨੀ?
ਆਹਾ।
ਆਹਾ, ਅੱਛਾ, ਚਾਂਦਨੀ ਵੱਜਦੀ ਹੈ। ਇਹਦੇ 'ਚ ਵੀ ਸਮੈਲ ਹੋਰ ਖੁਸ਼ਬੂ ਕੋਈ ਆਉਂਦੀ ਨਹੀਂ ਯਾਰ।
ਨਹੀਂ, ਇਹ 'ਚ ਸਮੈਲ ਨਹੀਂ ਆਉਂਦੀ ਵੈਸੇ।
ਉਹ ਚਾਂਦਨੀ ਆ ਉਹ।
ਇਹ ਭਰ ਜਾਂਦਾ ਜੀ, ਉੱਤੋਂ ਚਿੱਟਾ ਹੀ ਹੋ ਜਾਂਦਾ ਸਾਰਾ। ਫੁੱਲ ਬਹੁਤ ਲੱਗਦੇ ਨੇ।
ਇਹ ਫਿਰ ਸ਼੍ਰੀ ਦੇਵ ਵਾਲੀ ਚਾਂਦਨੀ ਹੈ। ਸਹੀ ਓਰੀਜਨਲ ਚਾਂਦਨੀ ਨਹੀਂ ਜਿਹੜੀ ਹੋਣੀ ਚਾਹੀਦੀ ਹੈ। ਬੜੇ ਬੂਟੇ ਯਾਰ, ਕਮਾਲ ਦੇ ਲੱਗੇ ਆ ਯਾਰ। ਬੰਦਾ ਜਿੱਥੇ ਬਹਿ ਜਾਂਦਾ ਰੌਣਕਾਂ ਲਾ ਦਿੰਦਾ, ਕਮਾਲਾਂ ਕਰ ਦਿੰਦਾ ਇਨਸਾਨ ਵੀ। ਦੇਖੋ ਦੋਸਤੋ, ਜਸਪ੍ਰੀਤ, ਹੁਣ ਤੇਰੇ ਕੋਲੇ ਕਿਹੜੇ ਕਿਹੜੇ ਬੀਜ ਆਪਣੇ ਐਤਕੀ ਲਾਏ ਸੀ, ਤਿਆਰ ਕੀਤੇ ਆ ਵੈਰਾਈਟੀਆਂ?
ਵੈਰਾਈਟੀਆਂ ਜੀ ਬਸ ਉਹੀ ਸੀਗੀਆਂ ਸਿਆਲ ਵਾਲੀਆਂ, ਉਹ ਤਾਂ ਪੱਕ ਗਈਆਂ ਉਹ।
ਅੱਛਾ।
ਗੇਂਦੇ ਸੀਗੇ।
ਤੇ ਜਿਹੜੇ ਬੀਜ ਬੂ ਤੂੰ ਲੱਡੂ ਐਮਾਜ਼ੋਨ ਤੋਂ ਮੰਗਾ ਲੈਣਾ?
ਐਮਾਜ਼ੋਨ ਤੋਂ ਮਿਲ ਜਾਂਦੇ, ਲੋਕਲ ਨਰਸਰੀਆਂ ਚੋਂ ਮਿਲ ਜਾਂਦੇ, ਮਲੋਟੋਂ ਮਿਲ ਜਾਂਦੇ।
ਐਮਾਜ਼ੋਨ ਤੇ ਕਿੰਨੇ ਕੁ ਵਾਰੀ ਮੰਗਵਾਏ ਆ ਤੂੰ?
ਐਮਾਜ਼ੋਨ ਤੇ ਸੀਜ਼ਨ ਦੇ ਮੁਤਾਬਕ ਕੋਈ ਦੋ ਚਾਰ ਪੈਕਟ ਮੰਗਾ ਲਈਦੇ ਆ।
ਅੱਛਾ, ਇਹ ਤਾਂ
ਕਈ ਮਤਲਬ ਵਿੱਚੋਂ ਹੋ ਜਾਂਦੇ, ਕਈ ਨਹੀਂ ਹੁੰਦੇ, ਬਸ ਉਹ।
ਉਹ ਤਾਂ ਬੇਤਵਾਰਾ ਕੰਮ ਹੈ ਜਿਹੜਾ ਆਪਣੇ ਮੰਨ ਲਓ ਪ੍ਰੋਪਰ ਬੈਠੇ ਜਾਂ ਮਲੋਟ ਬੈਠੇ ਮਾਲੀ, ਉਹਨਾਂ ਤੋਂ ਚੀਜ਼ ਸਹੀ ਮਿਲ ਜਾਂਦੀ ਹੈ, ਆਮ ਬੰਦਿਆਂ ਤੋਂ ਨਹੀਂ ਮਿਲਦੀ।
ਬਾਕੀ ਤਾਂ ਸਾਰੇ ਦੇਸੀ ਜਿਹੇ ਬੂਟੇ ਆ ਜੀ, ਇਹ ਮਤਲਬ ਤਕਰੀਬਨ ਆਪਣੇ ਆਪ ਹੀ ਉੱਗਰੇ ਆਉਂਦੇ ਆ।
ਹਾਂ।
ਆਹ ਜਿਹੜਾ ਹੁਣ ਪੋਪੀ ਆ, ਇਹ ਪਿਛਲੇ 8 ਸਾਲਾਂ ਤੋਂ ਐਂ ਚੱਲੀ ਜਾਂਦਾ।
ਠੀਕ ਹੈ।
ਉਹ ਜਿਹੜੇ ਲਾਲ ਜਿਹੇ ਫੁੱਲਾਂ ਵਾਲੇ ਪੋਪੀ ਲੱਗੇ
ਹਾਂ, ਉਹ ਪੋਪੀ ਖੁੰਡ ਵੇਖ ਰਿਹਾ।
ਇਹ ਇੱਕ ਵਾਰੀ ਲਿਆ ਕੇ ਮੈਂ ਲਾਇਆ ਸੀਗਾ ਬਸ, ਉਸ ਤੋਂ ਬਾਅਦ ਆਪੇ ਹੀ ਸੀਜ਼ਨ ਦੇ ਮੁਤਾਬਕ ਪੱਕ ਕੇ ਬੀਜ ਮਿੱਟੀ 'ਚ ਰਲ ਜਾਂਦਾ, ਸੀਜ਼ਨ ਮੁਤਾਬਕ ਉੱਗ ਆਉਂਦਾ। ਇਹ ਤੁਹਾਨੂੰ ਦੱਸਿਆ ਬਠਿੰਡੇ ਤੋਂ ਅਸੀਂ ਇੱਕ ਪਾਰਕ ਦੇ ਵਿੱਚੋਂ ਵੈਸੇ ਹੀ ਬੀਜ ਤੋੜ ਕੇ ਲਿਆਂਦਾ ਸੀ।
ਅੱਛਾ, ਅੱਛਾ।
ਤੇ ਉਹ ਵੀ ਐਤਕੀ ਖਿਲਾਰਤਾ ਤੇ ਬੀਜ ਹੁਣ ਤਿਆਰ ਹੋ ਗਿਆ ਗਾਂਹ ਵਾਸਤੇ।
ਲੱਗ ਗਿਆ ਹੈ।
ਇਹ ਗੇਂਦਾ ਵੀ ਉਵੇਂ ਹੀ ਹੈ, ਜਦੋਂ ਦੀ ਰਿਹਾਇਸ਼ ਕੀਤੀ ਆ ਉਦੋਂ ਦਾ ਹੀ ਤੁਰਿਆ ਆਉਂਦਾ। ਇੱਕ ਦੋ ਬੂਟਿਆਂ ਤੋਂ ਕੰਮ ਚੱਲਿਆ ਸੀ ਇਹ ਬਹੁਤ।
ਹੁਣ ਪੱਟ ਛੱਡੇ ਹੁਣ ਕਿ ਸੁੱਕ
ਹੁਣ ਪੱਕ ਗਏ ਜੀ, ਬਸ ਇਹਦਾ ਬੀਜ ਝਾੜ ਲਾਂਗੇ।
ਮਤਲਬ ਉਹ ਜੜ੍ਹਾਂ ਲੱਗੀਆਂ ਵੀ ਆ ਤੇ ਉਹ ਟੇਢੇ ਹੋਏ ਪਏ?
ਨਹੀਂ ਜੀ, ਪੱਟ ਤੇ ਜੀ।
ਪੱਟ ਤੇ? ਹਾਂਜੀ, ਹਾਂਜੀ। ਅੱਛਾ, ਅੱਛਾ।
ਚਲੋ।
ਉਹ ਲਲਟੈਨਾ ਪੀਲੇ ਫੁੱਲ ਵਾਲੀ ਹੈ, ਉਹ ਲਾਲ ਵਾਲੀ।
ਇਹ?
ਆਹ ਜੀ ਲਲਟੈਨਾ।
ਅੱਛਾ, ਇਹ ਲਲਟੈਨਾ ਕਿ ਲਾਲਟੈਨ? ਲਾਲਟੈਨ ਆ ਹੈ।
ਇਹ ਉਹੀ ਆ ਗਿਆ ਆਪਣਾ ਚਾਂਦਨੀ।
ਉਹ ਚਾਂਦਨੀ ਹੈ। ਸਾਰੀਆਂ ਸੋਹਣੀਆਂ ਵੈਰਾਈਟੀਆਂ। ਮਿਹਨਤ ਬਹੁਤ ਭਾਲਦੀਆਂ ਪਾਣੀ ਧਾਣੀ, ਹਨਾ?
ਹਾਂ, ਇਹ ਤਾਂ ਹੈ ਜੀ।
ਮਿਹਨਤ ਜਿੰਨੀ ਹੋਊਗੀ, ਉਨਾ ਵਧੀਆ ਨਜ਼ਾਰਾ ਦਿੰਦੀਆਂ, ਸੁਨੱਖੀਆਂ ਬਣ ਜਾਂਦੀਆਂ, ਸੋਹਣੀਆਂ ਬਣ ਜਾਂਦੀਆਂ।
ਇੱਕ ਆਹ ਫੁੱਲਾਂ ਵਾਲਿਆਂ ਨੂੰ ਜੇ ਆਪਾਂ ਗੂਗਲ ਦੀ ਮਦਦ ਨਾਲ ਦੇਖੀਏ ਤਾਂ ਜਟਰੋਫਾ ਦੱਸਦੇ ਇਹਨੂੰ।
ਅੱਛਾ।
ਆਹ ਬੂਟੇ ਨੂੰ।
ਹਾਂ, ਗੂਗਲ ਦਾ ਤਾਂ ਸੁੱਖ ਹੋ ਗਿਆ ਹੁਣ, ਨਹੀਂ? ਫੋਟੋ ਖਿੱਚੋ
ਆਹ ਜਿਹੜਾ ਬੀਜ, ਇਹ ਵੀ ਇੱਕ ਸੜਕ ਦੇ ਉੱਤੋਂ ਹੀ ਥੋੜ੍ਹਾ ਜਿਹਾ ਬੀਜ ਲਿਆਂਦਾ ਸੀ, ਦੋ ਚਾਰ ਬੂਟਿਆਂ ਤੋਂ ਕੰਮ ਚੱਲਿਆ, ਇਹ ਵੀ ਆਪੇ ਉੱਗਰ ਆਉਂਦੇ ਆ ਇਸ ਸਾਲ। ਇਹ ਫੁੱਲ ਨੂੰ ਵੈਸੇ ਡੇਜੀ ਫੁੱਲ, ਡੇਜੀ ਫਲਾਵਰ ਲਿਖਿਆ ਆਉਂਦਾ ਜਦੋਂ ਗੂਗਲ ਤੇ ਸਰਚ ਕਰੀਏ।
ਅੱਛਾ।
ਹੋ ਸਕਦਾ ਵੀ ਇਹੀ ਹੁੰਦਾ ਜਾਂ ਇਹਦੇ ਮਿਲਦਾ ਜੁਲਦਾ ਹੁੰਦਾ ਡੇਜੀ।
ਪਾਰਕ 'ਚ ਵੀ ਲੱਗੇ ਆ, ਸੋਹਣੇ ਆ ਇਹ। ਆਪਣੇ ਪਾਰਕ ਦੇ ਵਿੱਚ।
ਇੱਥੋਂ ਹੀ ਆ ਬੀਜ, ਉਹ ਰਾਜੂ ਨੂੰ ਦਿੱਤਾ ਸੀ ਮੈਂ।
ਹਾਂ, ਤੇ ਉਹ ਜਿਹੜਾ ਹੈਗਾ ਮੁੰਡਾ ਮੈਡੀਕਲ ਸਟੋਰ ਵਾਲਾ, ਉਹਦੇ ਵੀ ਬਾਰ ਦੇ ਵਿੱਚ ਲੱਗੇ ਹੋਏ ਆ ਦੋ ਤਿੰਨ ਫੁੱਲ ਜੇ ਇੱਕ।
ਇਹ ਜਿਹੜੇ ਹੈਗੀ ਨਾ ਵੈਰਾਈਟੀ ਤਕਰੀਬਨ ਸਾਰੀ, ਗੇਂਦਾ ਹੋਇਆ, ਪੋਪੀ ਹੋਈ, ਸਦਾਬਹਾਰ।
ਹਾਂ।
ਇਹ ਇੱਕ ਵਾਰੀ ਤੁਹਾਨੂੰ ਇਹ ਲਾਉਣੇ ਪੈਂਦੇ ਆ, ਅਗਾਂਹ ਆਪੇ ਇਹ ਵਧਾਈ ਜਾਂਦੇ ਆ, ਮੁੜ ਕੇ ਜਨਰੇਸ਼ਨ ਵਧੀ ਜਾਂਦੀ ਹੈ। ਹੁਣ ਸਦਾਬਹਾਰ ਥੱਲੇ ਵੇਖੋ, ਨਿੱਕੇ ਨਿੱਕੇ ਕਿੰਨੇ ਬੂਟੇ ਹੋ ਗਏ।
ਐਤਕੀ ਜਿਹੜੀ ਤੂੰ ਵਾਹਵਾ ਨਰਸਰੀ ਲਾਈ ਬੈਠਾ ਸੀਗਾ।
ਉਹ ਆਹੀ ਸੀਗੇ, ਹੁਣ ਪੱਕ ਗਏ ਜੀ।
ਆਹੀ ਸੀ?
ਹਾਂ।
ਤੇ ਉਹ ਪਾਰਕ ਵਾਲਿਆਂ ਨੂੰ ਦਿੱਤੇ ਸੀਗੇ?
ਅੱਛਾ, ਉਹ ਪੈਕਟਾਂ 'ਚ?
ਨਹੀਂ, ਇੱਥੇ ਤੂੰ ਇੱਥੇ ਨਹੀਂ ਲਾਈ ਬੈਠਾ ਸੀ ਅੰਦਰ, ਅੱਗੇ ਵੀ ਨਹੀਂ ਸੀਗੇ ਜੋ 2-4 ਮਹੀਨੇ ਹੋ ਗਏ।
ਉਹ ਸੀਗੇ ਟਰੇਆਂ 'ਚ ਲੱਗੇ ਸੀ। ਹਾਂ, ਹਾਂ, ਉਹ ਦਿੱਤੇ ਸੀ ਬੂਟੇ, ਪਾਰਕ 'ਚ ਲਾਏ ਸੀਗੇ ਤਿਆਰ ਕਰਕੇ।
ਠੀਕ ਹੈ, ਠੀਕ ਹੈ।
ਉਹ ਕੋਕੋ ਪੀਟ 'ਚ ਲਾਏ ਜਾਂਦੇ।
ਠੀਕ ਹੈ।
ਬੀ ਕੱਲਾ ਕੱਲਾ ਬੀ ਗੇਂਦੇ ਦਾ ਜਾਂ ਹੋਰ ਜਿਹੜੇ ਜੀਨੀਆ ਦਾ ਮੰਗਾਉਣੇ ਆ।
ਹਾਂ ਹਾਂ। ਉਹ ਕਿੱਡੇ ਸੋਹਣੇ ਫੁੱਲ ਆ, ਛੋਟੇ ਛੋਟੇ ਆ। ਆਹ ਪੋਪੀ ਫਲਾਵਰ ਹੋਣੇ ਹਨਾ?
ਇਹਦਾ ਬੀਜ ਆਪੇ ਹੀ ਕਰ ਜਾਂਦਾ ਮਿੱਟੀ 'ਚ। ਅੱਛਾ। ਆਪਦੀ ਰੁੱਤ ਤੇ ਆ ਕੇ ਆਪੇ ਉੱਗ ਜਾਂਦੇ।
ਆਪੇ ਤਿਆਰ ਹੋ ਜਾਂਦੇ ਆ। ਵੈਰੀ ਗੁੱਡ।
ਬਸ ਇਹਨਾਂ ਦੇ ਸੁੱਖ ਏ, ਲਾਉਣੇ ਨਹੀਂ ਪੈਂਦੇ ਵਾਰ-ਵਾਰ। ਗੇਂਦਾ ਹੋਇਆ, ਉਹ ਚਿੱਟੇ ਫੁੱਲਾਂ ਵਾਲਾ ਜਿਵੇਂ ਆ ਪੋਪੀ ਹੋਈ।
ਅਸਲ ਤਾਂ ਮਤਲਬ ਹਾਈਬ੍ਰਿਡ 'ਚ ਤਾਂ ਲੱਡੂ ਬਹੁਤ ਆ ਗਏ, ਜਿਹੜੇ ਦੇਸੀਆਂ ਵਰਗਾ ਨਜ਼ਾਰਾ ਤਾਂ ਨਹੀਂ ਕਿਤੇ ਹੈਗਾ ਨਾ।
ਹਾਈਬ੍ਰਿਡ ਬੀਜ ਵੀ ਬਾਹਲੇ ਵਾਰੀ ਨਹੀਂ ਚੱਲਦਾ ਜੀ, ਵੱਧ ਤੋਂ ਵੱਧ ਇੱਕ ਦੋ ਵਾਰੀ ਬੀਜਾਂਗੇ, ਉਹ ਮੁੜ ਕੇ ਹੋਣੋਂ ਹਟ ਜਾਂਦਾ। ਦੇਸੀ
ਦੇਸੀ ਤਾਂ ਮੈਂ, ਹਾਂ, ਖੇਤਾਂ 'ਚ ਦੇਖਦੇ ਹਾਂ, ਦੇਸੀ ਆਪਣੇ ਬਾਬੇ ਗੁਰਚਰਨ ਸਿੰਘ ਦੇ ਖੇਤ ਵੀ ਦੇਖਿਆ ਮੈਂ, ਬਾਬਾ ਜੀ ਕੇ ਇੱਧਰ ਸਵੀਟੀ ਕੇ ਵੀ ਦੇਸੀ ਹੁੰਦੇ ਸੀ ਬੂਟੇ ਜੇ, ਤੇ ਉਹ ਸਾਰੀ ਉਮਰ ਉਵੇਂ ਹੀ ਚੱਲੀ ਗਏ ਆ।
ਪੀੜ੍ਹੀ ਦਰ ਪੀੜ੍ਹੀ ਚੱਲੀ ਜਾਂਦਾ ਕਹਿੰਦੇ। ਦੇਸੀ 'ਚ ਸਮੈਲ ਵੀ ਬਹੁਤ ਹੁੰਦੀ ਹੈ।
ਇਹਨਾਂ 'ਚ ਤਾਂ ਹੁਣ ਸਮੈਲ ਇੱਥੇ ਜੇ ਆਉਂਦੀ ਹੈ ਬਾਹਰ 'ਚ ਮਾੜੀ ਜਿਹੀ।
ਹਾਈਬ੍ਰਿਡ 'ਚੋਂ ਨਹੀਂ ਆਉਂਦੀ।
ਹਾਂ, ਹਾਈਬ੍ਰਿਡ 'ਚ ਕੋਈ ਸਮੈਲ ਨਹੀਂ ਆਉਂਦੀ, ਕੋਈ ਸਵਾਦ ਨਹੀਂ ਉਹਦਾ। ਗੁਲਾਬ ਆਪਾਂ ਖਾ ਕੇ ਵੇਖਿਆ ਪੱਤਾ ਉਹਦਾ, ਕੋਈ ਸਵਾਦ ਨਹੀਂ ਸੀ ਉਹਦਾ। ਤੇ ਸਗੋਂ ਦੀ ਜਿਹੜੇ ਓਰੀਜਨਲ ਦੇਸੀ ਹੁੰਦੇ ਆ, ਉਹਨਾਂ 'ਚ ਖੁਸ਼ਬੂ ਆਉਂਦੀਆਂ ਪੂਰੀਆਂ।
ਮੱਖੀਆਂ ਪਰਾਗਣ ਕਿਰਿਆ ਕਰਦੀਆਂ, ਹੈ ਨਾ?
ਇਹ ਅੱਜ ਤੋਂ ਨਾ 15-20 ਦਿਨ ਪਹਿਲਾਂ ਪੂਰਾ ਰੁੱਤ ਫੁੱਲਾਂ ਦੀ, ਭਰੇ ਪਏ ਸਾਰੇ ਬੂਟੇ। ਹੁਣ ਪੱਕਣ ਦੀ ਰੁੱਤ ਆ ਗਈ।
ਅੱਛਾ, ਅੱਛਾ।
ਹੁਣ ਇਹ ਪੱਕ ਕੇ ਬੀਜ ਤਿਆਰ ਹੋ ਜੂਗਾ ਇਹਨਾਂ ਦਾ, ਫਿਰ ਬਾਕੀ ਬੀਜ ਝਾੜ ਕੇ।
ਹਾਂ, ਐ ਨਹੀਂ ਵੀ ਸਦਾ ਬਹਾਰ ਹੀ ਰਹਿਣ ਉਹ।
ਨਹੀਂ, ਪਰਮਾਨੈਂਟ ਨਹੀਂ, ਇਹ ਸੀਜ਼ਨ ਵਾਲਾ ਹੀ ਸਾਰੇ।
ਸਾਰੇ ਸੀਜ਼ਨ ਵਾਲੇ ਆ।
ਪਰਮਾਨੈਂਟ ਤਾਂ ਸਦਾ ਬਹਾਰ ਹੈਗੇ ਆ, ਮਤਲਬ ਇਹ ਫੁੱਲ ਤਾਂ ਇਹ 'ਚ ਵੀ ਸਰਦੀ 'ਚ ਆ ਕੇ ਘਟ ਜਾਂਦੇ ਆ, ਪਰ ਬੂਟਾ ਨਹੀਂ ਮੱਚਦਾ ਇਹਦਾ। ਇਹ ਗੁਲਦੌਦੀ ਆ ਜਿਵੇਂ ਥੱਲੇ, ਇਹਦੀਆਂ ਵੀ ਕਲਮਾਂ ਤਿਆਰ ਹੋ ਜਾਂਦੀਆਂ।
ਅੱਛਾ।
ਇਹਨੂੰ ਫੁੱਲ ਨਵੰਬਰ ਦੇ ਵਿੱਚ, ਦਸੰਬਰ ਦੇ ਵਿੱਚ ਬਹੁਤ ਪੈਂਦੇ ਆ।
ਆਪਣੇ ਜਿਹੜਾ ਉਹ ਪੀਲਾ ਜਿਹਾ ਲੱਗਿਆ ਸੀਗਾ, ਪਾਰਕ ਦੇ ਵਿੱਚ ਵੀ ਲੱਗਿਆ ਹੁਣ।
ਉਹ ਟਕੋਮਾ ਲੱਗਿਆ।
ਟਕੋਮਾ,
ਉਹ ਸੀਗਾ ਅੰਦਰਲੇ ਪਾਸੇ ਜੋ।
ਅੱਛਾ, ਉਹ ਵੀ ਨਾ ਟਕੋਮਾ ਯਾਰ ਲਾਉਣਾ ਹੈ ਦੁਬਾਰਾ। ਆਹ ਦੇਖੋ, ਬਹੁਤ ਸੋਹਣਾ। ਕੀ ਪਾਈ। ਇਹ ਕੱਚਾ ਬਾਹਲਾ ਹੁੰਦਾ ਹੈ, ਟੁੱਟਦਾ ਬੜੀ ਛੇਤੀ।
ਟੁੱਟ ਜਾਂਦਾ ਜੀ। ਮੈਂ ਤਾਂ ਇਹਨੂੰ ਐਤਕੀਂ ਇਹਨੂੰ ਕਟਿੰਗ ਕਰਤੀ ਸੀ ਸਰਦੀਆਂ 'ਚ। ਹਾਂ। ਇਹ ਭਾਰਾ ਹੋ ਕੇ ਉੱਤੋਂ ਟੁੱਟੇ ਹੋਏ ਨਾ।
ਇੱਧਰ ਬਹੁਤ ਬੂਟੇ ਲਾਏ ਆ ਬਾਈ ਹੋਰਾਂ ਨੇ, ਖਜੂਰ ਜੀ ਵੀ ਲਾ ਛੱਡੀ। ਦੇਖੋ ਦੋਸਤੋ, ਘਰ 'ਚ ਛਾਂ ਰਹਿੰਦੀ ਹੈ, ਠੰਡ ਰਹਿੰਦੀ ਹੈ, ਕਿੰਨਾ ਸੋਹਣਾ ਵਾਤਾਵਰਨ ਲੱਗਦਾ। ਸੁਬਾਹ ਉੱਠਦੇ ਆ ਜਦੋਂ, ਹਰੇਵਾਈ ਮੱਥੇ ਲੱਗਦੀ ਹੈ, ਚੰਗੀ ਲੱਗਦੀ ਹੈ, ਅੱਖਾਂ ਨੂੰ ਵੀ ਸੋਹਣਾ ਲੱਗਦਾ ਸਾਰਾ ਕੁਛ। ਲਓ ਜੀ, ਆਪਾਂ ਜਸਪ੍ਰੀਤ ਨਾਲ ਕੀਤੀ ਗੱਲਬਾਤ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਮਿਲਾਂਗੇ ਹੋਰ ਕਿਸੇ ਵੀਡੀਓ ਦੇ ਵਿੱਚ।